ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆ ਆਪਣੇ ਪੁਖਰਾਜ ਦੀ ਪਟਾਈ ਕਰਨ। ਉਧਰ ਤਾਂ ਖੇਤ ਸੀਗੇ ਗਿੱਲੇ ਵਾਲੇ, ਇਹ ਆਪਾਂ ਬੀਜਿਆ ਸੀ ਬਹੁਤ ਲੇਟ ਹਨਾ, ਲੇਟ ਬਿਜਾਈ ਕਰੀ ਸੀ ਇਹਦੀ, ਤੇ ਇਹਨੇ ਦਾਣੇ ਤਾਂ ਬਹੁਤ ਚੱਕਿਆ ਪਰ ਉਹਨਾਂ ਸਾਈਜ਼ ਨਹੀਂ ਸੀ ਕਰ ਰਿਹਾ, ਤੇ ਆਪਾਂ ਨੂੰ ਸਾਈਜ਼ ਦੀ ਲੋੜ ਵੀ ਨਹੀਂ ਸੀ। ਸਿੱਧੀ ਜੀ ਦੱਸਾਂ, ਸੱਚੀ ਗੱਲ ਆ ਨਾ ਕਿ ਇਹ ਨਵਾਂ ਬੀਜ ਸੀਗਾ, ਨਵੇਂ ਬੀਜ ਦੇ ਵਿੱਚ ਆਪਾਂ ਨੂੰ ਸਾਈਜ਼ ਦੀ ਬਿਲਕੁਲ ਲੋੜ ਨਹੀਂ ਸੀ। ਆਪਾਂ ਨੂੰ ਐਂ ਸੀਗਾ ਕਿ ਬਸ ਵੀ ਗਿਣਤੀ 'ਚ ਦਾਣੇ ਜ਼ਿਆਦੇ ਚੱਕ ਲਵੇ, ਕਿਉਂਕਿ ਆਪਾਂ ਤਾਂ ਬੀਜ ਹੀ ਬਣਾਉਣਾ ਇਹਦੇ ਵਿੱਚ, ਤੇ ਆਪਾਂ ਹੁਣ ਇਹਦੇ ਬੀਜ ਹੀ ਬਣਨਾ। ਵਧੀਆ ਵਾ ਸਾਈਜ਼, ਗਿਣਤੀ 'ਚ ਦਾਣੇ ਬਹੁਤ ਜ਼ਿਆਦੇ ਆ ਤੇ ਸਾਈਜ਼ ਨਹੀਂ ਹੈਗਾ, ਸਾਰਾ ਬੀਜ ਹੀ ਆ ਵਧੀਆ। ਜਿਹੜਾ ਚਲੋ ਰਾਸ਼ਨ ਨਿਕਲੂ ਤਾਂ ਸਹੀ, ਥੋੜਾ ਨਿਕਲੂ, ਪਰ ਆਪਾਂ ਨੂੰ ਰਾਸ਼ਨ ਦੀ ਲੋੜ ਨਹੀਂ ਸੀ। ਇਹਦੇ ਆਪਣੇ ਹੈਗੇ ਆ ਚਾਰ ਕੁ ਕਿੱਲੇ। ਅੱਜ ਹੁਣ ਪੱਟ ਪਟਾਈ ਦਾ ਕੰਮ ਇੱਥੇ ਹੀ ਚੱਲਣਾ ਸੀ, ਹੋਰ ਕਿਸੇ ਖੇਤ 'ਚ ਚੱਲਣਾ ਨਹੀਂ, ਪਟਾਈ ਦਾ ਕੰਮ ਇੱਥੇ ਹੀ ਚੱਲਦਾ ਵਾ। ਤੇ ਪੂਰਾ ਵਧੀਆ ਗਿਣਤੀ 'ਚ ਦਾਣੇ ਵੀ ਬਹੁਤ ਚੱਕੇ ਹੋਏ ਆ ਤੇ ਸਾਈਜ਼ ਵੀ ਸਹੀ ਆ ਕਿ ਆਪਣਾ ਬੀ ਬਥੇਰਾ ਬਣ ਜਾਣਾ ਇਹਦੇ ਵਿੱਚੋਂ। ਆਪਾਂ ਨੂੰ ਤਾਂ ਬੀ ਬਣਾਉਣ ਤੇ ਹੀ ਆ, ਕਿਉਂਕਿ ਆਪਣਾ ਫੇਵਰਟ ਆਲੂ ਆ ਬਾਈ ਪੁਖਰਾਜ, ਤੇ ਇਸ ਤੋਂ ਬਿਨਾ ਆਪਾਂ ਨੂੰ ਹੋਰ ਕੋਈ ਵੀ ਪਿਆਰਾ ਨਹੀਂ ਆਲੂ। ਅੱਜ ਸੀਗਾ ਵਿਆਹ, ਮੈਂ ਚਲੇ ਗਿਆ ਵਿਆਹ ਤੇ, ਤੇ ਵਿਆਹ ਤੋਂ ਬਾਅਦ ਆਇਆ ਵਾਂ ਤੇ ਮੈਨੂੰ ਸੀਗਾ ਕਿ ਅੱਜ ਖੱਤਾ ਪੂਰਾ ਪੱਟਿਆ ਜਾਊਗਾ, ਪਰ ਨਹੀਂ, ਉਹੀ ਗੱਲ ਹੋ ਗਈ ਕਿ ਜਿੰਨਾ ਚਿਰ ਕੋਲੇ ਨਹੀਂ ਨਾ ਉਨਾ ਚਿਰ ਫਿਰ ਕੰਮ ਘੱਟ ਜਾਂਦਾ ਵਾ, ਮਗਰ ਸਾਰਾ ਕੰਮ ਹੀ ਖਰਾਬ ਹੋ ਜਾਂਦਾ, ਤਾਂ ਕਰਕੇ ਖੇਤ ਰਹਿ ਗਿਆ। ਇੱਕ ਇੱਕ ਫਾਂਟ ਲੱਗੀ ਆ ਸਾਰੇ ਖੇਤ ਦੀ, ਸਮਝ ਲਓ ਅੱਧਾ ਖੱਤਾ ਪੱਟਿਆ ਗਿਆ, ਅੱਧਾ ਰਹਿ ਗਿਆ, ਅੱਧਿਓਂ ਵੱਧ ਪੱਟਿਆ ਗਿਆ ਉਹ, ਕਿਉਂਕਿ ਡੰਡੀਆਂ ਲੱਗ ਜਾਂਦੀਆਂ ਫਿਰ ਅੱਧਿਓਂ ਵੱਧ ਹਨਾ। ਤੇ ਇੰਨਾ ਖੇਤ ਹਜੇ ਰਹਿੰਦਾ ਵਾ। ਤੇ ਬਾਕੀ ਇਹ ਖੇਤ ਪੁਖਰਾਜ ਦਾ ਸਵੇਰੇ ਨਿਬੇੜ ਕੇ, ਕਿਉਂਕਿ ਹਜੇ ਹੋਰ ਖੇਤ ਕੋਈ ਨਹੀਂ ਸੁੱਕੇ ਹੈਗੇ। ਸਾਨੂੰ ਅੱਜ ਵੀ ਧੁੱਪ ਵਧੀਆ ਲੱਗ ਗਈ ਆ ਤੇ ਮਿੱਟੀ ਬਹੁਤ ਆਉਂਦੀ ਸੀ ਅੱਜ ਆਲੂਆਂ ਦੇ ਥੱਲੇ, ਤੇ ਪਹਿਲਾਂ ਪੱਲੇ ਭਰੇ ਆ, ਪੱਲੇ ਭਰ ਭਰ ਕੇ ਫੇਰ ਉਦੋਂ ਤਾਂ ਅੱਜ ਥੋੜਾ ਕੰਮ ਘੱਟ ਵੀ ਹੋਇਆ। ਪਹਿਲਾਂ ਪੱਲਿਆਂ ਤੇ ਆਲੂ ਪਾਏ ਸੀਗੇ, ਫੇਰ ਉਦੋਂ ਬਾਅਦ ਦੂਜੇ ਲੋਟ ਆਪਣੇ ਬੋਰੀਆਂ ਭਰੀਆਂ ਧੁੱਪ। ਤੇ ਫਿਰ ਹੁਣ ਕੱਲ ਨੂੰ ਇਹ ਖੇਤ ਪੱਟਾਂਗੇ ਆਪਾਂ, ਇਹ ਖੇਤ ਪੱਟ ਕੇ ਫਿਰ ਉਦੋਂ ਬਾਅਦ ਕਰੋਡਾ ਪੱਟਾਂਗੇ। ਤੇ ਪੁਖਰਾਜ ਆਲੂ ਤਾਂ ਕੰਪਨੀ ਨੂੰ ਜਾਂਦਾ ਵਾ ਇਹ ਸਾਰਾ, ਤੇ ਇਹਦਾ ਡੱਫਲ ਆ ਜਿਹੜਾ ਉਹ ਆਪਾਂ ਸੇਲ ਕਰਿਆ ਸੀਗਾ, ਤੇ ਡੱਫਲ ਸੇਲ ਕਰਿਆ ਸੀਗਾ ਜਿਹੜਾ ਪਚਵੰਜਾ ਐਮ ਐਮ ਤੋਂ ਉੱਪਰ ਹੁੰਦਾ, ਉਹ ਵਾਲਾ ਆਲੂ ਆਪਾਂ ਸੇਲ ਕਰਿਆ ਸੀ। ਉਹਦਾ ਸੀਗਾ ਉਹ ਜਾਂਦਾ ਵਾ ਚਾਰ ਸੌ ਅੱਸੀ ਨੂੰ, ਨੱਬੇ ਨੂੰ, ਸੱਤਰਾਂ ਨੂੰ, ਇੰਨੇ ਨੂੰ ਜਾ ਰਿਹਾ ਵਾ, ਤੇ ਵਧੀਆ ਵਧੀਆ ਜਾ ਰਿਹਾ ਵਾ, ਠੀਕ ਆ। ਤੇ ਕੱਲ ਨੂੰ ਕਰੋਡਾ ਪੱਟਾਂਗੇ। ਇਹ ਖੱਤਾ ਪੂਰਾ ਹੋਣ ਤੋਂ ਬਾਅਦ ਇੱਥੇ ਕਰੋਡਾ ਦੇ ਆਪਣੇ ਕੋਲ ਤਿੰਨ ਕਿੱਲੇ ਆ, ਉਹ ਵੀ ਖੱਤੇ ਸੁੱਕੇ ਆ ਬਿਲਕੁਲ। ਉਹ ਖੇਤ ਪੱਟ ਕੇ ਫਿਰ ਇਹ ਸਾਰਾ ਮੱਕੀ ਬੀਜੀ ਜਾਊ।
ਤੇ ਇੱਥੇ ਆਪਣੇ ਹੈਗੇ ਆ ਸੱਤ ਕੁ ਕਿੱਲਿਆਂ ਦੇ ਨੇੜੇ ਬਣ ਜਾਣਾ ਇਹ ਖੇਤ, ਤੇ ਮੱਕੀ ਬੀਜ ਦਾਂਗੇ। ਉਹ ਕਰੋਡਾ ਦੀ ਛਾਂਟੀ ਇੱਥੋਂ ਖੱਤੇ 'ਚ ਹੀ ਕਰ ਦੇਣੀ ਆਪਾਂ ਅੱਗੇ ਵਾਂਗੂ। ਤੇ ਕਰੋਡਾ ਦਾ ਛੇ ਸੌ ਰੁਪਏ ਬੋਲਦੇ ਆ ਰੇਟ ਹਨਾ, ਛੇ ਸੌ ਰੁਪਏ ਅੱਜ ਮੈਨੂੰ ਕਹਿਤਾ ਵੀ ਛੇ ਸੌ ਰੁਪਏ ਦੇ ਦਾਂਗੇ, ਵੀ ਗੋਲੀ ਕੱਢ ਦਿਓ ਤੇ ਥੋੜਾ ਮੋਟਾ ਬੀਜ ਕੱਢ ਦਿਓ ਹਨਾ, ਤੇ ਰਾਸ਼ਨ ਦਾ ਵਧੀਆ ਰਾਸ਼ਨ ਦਾ ਛੇ ਸੌ ਰੁਪਏ ਮੈਨੂੰ ਅੱਜ ਉਹਨਾਂ ਨੇ ਕਿਹਾ ਵਾ। ਤੇ ਕਈ ਵੀਰ ਪੁੱਛਦੇ ਹੁੰਦੇ ਵੀਰੇ ਇਹਦਾ ਕੀ ਰੇਟ ਆ? ਵੀਰੇ ਯਾਰ ਬਸ ਮੈਸੇਜ ਤੇ ਇਹ ਨਾ ਪੁੱਛਿਆ ਕਰੋ ਵੀ ਵੀਰੇ ਰੇਟ ਕੀ ਆ ਹਨਾ, ਕਿ ਰੇਟ ਸਾਰਿਆਂ ਨੂੰ ਪਤਾ ਹੀ ਹੁੰਦਾ। ਹੁਣ ਡਾਇਮੰਡ ਦਾ ਰੇਟ ਵੀਰੇ ਛੇ ਸੌ ਤੋਂ ਲੈ ਕੇ ਸਾਢੇ ਛੇ ਸੌ ਤੱਕ ਚੱਲਦਾ, ਕੋਈ ਛੇ ਸੌ ਤੋਂ ਉੱਪਰ, ਸਾਢੇ ਛੇ ਸੌ ਤੋਂ ਉੱਪਰ ਵੀ ਚੱਲਦਾ, ਇੰਨਾ ਕੁ ਰੇਟ ਚੱਲੀ ਜਾਂਦਾ। ਤੇ ਦੜੇ ਦਾ ਚੱਲਦਾ ਪੰਜ ਸੌ ਅੱਸੀ ਨੱਬੇ ਰੁਪਏ। ਤੇ ਇੱਕ ਮੈਂ ਸਾਰੇ ਵੀਰਾਂ ਨੂੰ ਇਹ ਗੱਲ ਕਹਿਣਾ ਕਿ ਜਿਹੜੇ ਵੀਰ ਨਾ ਮੇਰੇ ਤੋਂ ਨੰਬਰ ਮੰਗ ਕੇ ਬਸ ਇੰਨਾ ਹੀ ਪੁੱਛਣਾ ਹੁੰਦਾ ਵੀ ਰੇਟ ਕੀ ਆ ਬੀਜ ਦਾ, ਵੀਰੇ ਉਹ ਤਾਂ ਫਿਰ ਮੈਨੂੰ ਮੈਸੇਜ ਤੇ ਹੀ ਪੁੱਛ ਲਿਆ ਕਰੋ, ਨੰਬਰ ਲੈਣ ਦੀ ਕੀ ਲੋੜ ਹੁੰਦੀ, ਮੈਸੇਜ ਹੀ ਕਰ ਲਓ ਹਨਾ। ਤੇ ਇੱਕ ਨੰਬਰ ਲੈ ਕੇ WhatsApp ਤੇ ਮੈਸੇਜ ਨਾ ਕਰਿਆ ਕਰੋ, ਤੇ ਕਿਉਂਕਿ ਮੈਨੂੰ WhatsApp ਤੇ ਰਿਪਲਾਈ ਦੇਣੇ ਬਹੁਤ ਔਖੇ ਲੱਗਦੇ, ਮੈਂ ਨਹੀਂ ਰਿਪਲਾਈ ਦਿੰਦਾ WhatsApp ਤੇ, ਮੈਂ ਤਾਂ ਯੂਜ਼ ਹੀ ਨਹੀਂ ਕਰਦਾ ਵੀਰੇ WhatsApp, ਨਾ ਮੈਂ ਕਿਸੇ ਗਰੁੱਪ ਦੇ ਵਿੱਚ ਹੁੰਦਾ, ਨਾ ਮੈਂ ਕਿਸੇ ਹੋਰ ਦੇ। ਬਸ ਆਪਾਂ Instagram ਤੇ ਜ਼ਰੂਰ ਚਲੋ ਵੀ ਉੱਥੇ ਤਾਂ ਹੋਰ ਕੋਈ ਹੱਲ ਹੈ ਨਹੀਂ ਮੈਸੇਜ, ਜਾਂ ਤੁਹਾਡੇ ਕੋਲ ਨੰਬਰ ਹੀ ਆ ਗਿਆ ਫਿਰ ਮੈਸੇਜ ਕਰਨ ਦੀ ਕੀ ਲੋੜ ਆ, ਫਿਰ ਸਿੱਧੀ ਕਾਲ ਕਰੋ, ਕਾਲ ਕਰਕੇ ਪੁੱਛ ਲਓ ਜੋ ਕੁਝ ਪੁੱਛਣਾ ਵੀਰੇ। ਆਪਾਂ ਤਾਂ ਮੈਂ ਤਾਂ ਹਰੇਕ ਦੀ ਕਾਲ ਅਟੈਂਡ ਕਰਦਾ, ਜੇ ਕਿਤੇ ਬਿਜ਼ੀ ਹੋਵਾਂ। ਹੁਣ ਜਿਵੇਂ ਅੱਜ ਵਿਆਹ ਦੇ ਵਿੱਚ ਸੀਗਾ, ਉੱਥੇ ਇੰਨਾ ਖੜਕਾ ਹੁੰਦਾ, ਉੱਥੇ ਕਿਹਦੀ ਕਾਲ ਚੱਕਦਾ, ਦੋ ਤਿੰਨ ਕਾਲਾਂ ਅੱਜ ਮੈਂ ਨਹੀਂ ਚੱਕੀਆਂ ਹਨਾ। ਤੇ ਇਹ ਹੱਥ ਜੋੜ ਕੇ ਬੇਨਤੀ ਆ ਵੀਰੇ ਵੀ ਜਿਹੜੇ ਵੀ ਤੁਸੀਂ ਕਾਲ ਕਰਨੀ ਹੁੰਦੀ ਆ ਕਾਲ ਕਰ ਲਿਆ ਕਰੋ, ਮੈਂ ਤਾਂ ਕਾਲ ਚੱਕ ਹੀ ਲੈਣਾ ਵੀਰੇ ਹਨਾ। ਤੇ ਬਸ ਇੱਕ ਇਹ ਨਾ ਪੁੱਛਿਆ ਕਰੋ ਵੀ ਰੇਟ ਪੁੱਛ ਕੇ, ਵੀ ਰੇਟ ਪੁੱਛਣ ਲਈ ਫੋਨ ਨਾ ਕਰਿਆ ਕਰੋ। ਜੇ ਲੈਣਾ ਹੁੰਦਾ ਰੇ ਪੁੱਛਣ ਹੁੰਦਾ ਸੀਡ ਤਾਂ ਕਾਲ ਕਰ ਲਿਆ ਕਰੋ ਵੀਰੇ, ਨਹੀਂ ਤਾਂ ਇੰਸਟਾਗ੍ਰਾਮ ਤੇ ਮੈਸੇਜ ਕਰ ਲਓ, ਫੇਸਬੁੱਕ ਤੇ ਮੈਸੇਜ ਕਰ ਲਓ, ਰੇਟ ਕੀ ਆ ਮੈਂ ਉੱਥੇ ਵੀ ਦੱਸ ਦਿੰਦਾ, ਠੀਕ ਨੀ। ਸਿਰਫ ਇੱਕ ਇਕੱਲਾ ਕਾਲ ਕਰ ਕਰਕੇ ਮੈਸੇਜ ਪੁੱਛਣ ਵੀ ਇਹੀ ਗੱਲ ਪੁੱਛਣੀ ਆ ਹਨਾ, ਕਿ ਜ਼ਿਆਦਾ ਵੀਰਾਂ ਦੇ ਇਹੀ ਫੋਨ ਆਉਂਦੇ ਆ ਬਸ। ਤੇ ਬਾਕੀ ਗ੍ਰੇਡਿੰਗ ਚੱਲੀ ਜਾਂਦੀ ਆ। ਕੱਲ ਵੀ ਕੰਪਨੀ ਦੇ ਟਰੱਕ ਲੋਡ ਕਰੇ ਸੀ, ਅੱਜ ਵੀ ਲੋਡ ਕਰੇ ਸੀ। ਚਲੋ ਅੰਦਰ ਮਾਲ ਪਏ ਦਾ, ਆਪਣਾ ਸਾਰਾ ਮਾਲ ਅੰਦਰ ਹੀ ਪਿਆ ਸੀ ਸ਼ੈੱਡਾਂ ਦੇ ਵਿੱਚ, ਇਸੇ ਡਰ ਤੋਂ ਮੈਂ ਬਾਹਰ ਮਾਲ ਲਾਉਂਦਾ ਹੀ ਨਹੀਂ ਹੈਗਾ। ਕਟਾਈ ਵੀ ਉਨੀ ਕੀ ਕਰਦਾ, ਸਾਰਾ ਕੁਝ ਉਨਾ ਉਨਾ ਕੀ ਕਰਦਾ ਕਿ ਜਿੰਨਾ ਕੁ ਆਪਣਾ ਹੋਈ ਚੱਲੇ। ਇਹ ਖੱਤੇ ਪੱਟਣ ਤੋਂ ਬਾਅਦ ਫਿਰ ਆਪਾਂ ਆਪਣਾ ਜਿਹੜਾ ਹੈਗਾ ਵਾ ਡਾਇਮੰਡ ਦਾ ਜੀ ਟੂ ਲੱਗਿਆ ਹੋਇਆ ਵਾ ਉਹ ਪੱਟਾਂਗੇ, ਜਿਹਦੀ ਆਪਾਂ ਉਨੱਤੀ ਦਸੰਬਰ ਦੀ ਵੇਲ ਵੱਢੀ ਹੋਈ ਆ। ਉਹ ਹਜੇ ਖੱਤੇ ਦਾ ਨੰਬਰ ਹੀ ਨਹੀਂ ਲੈ ਕੇ ਆਂਦਾ ਆਪਾਂ, ਉਹ ਹਜੇ ਖੱਤਾ ਪੱਟਿਆ ਹੀ ਨਹੀਂ, ਉਹ ਖੱਤਾ ਪੱਟਾਂਗੇ ਹੁਣ ਇਸ ਤੋਂ ਬਾਅਦ, ਫਿਰ ਦੇਖਦੇ ਹਾਂ।
ਜਿੱਦਾਂ ਵੀ ਹੁੰਦਾ। ਤੇ ਹੁਣ ਚਲੋ ਆਹ ਮੀਂਹ ਦੇ ਨਾਲ ਇੰਨਾ ਕੁ ਚਲੋ ਨੁਕਸਾਨ ਤਾਂ ਬਹੁਤ ਹੋਇਆ ਵੀ, ਜਿੰਨਾ ਨੁਕਸਾਨ ਇਹ ਮੀਂਹ ਨੇ ਕਰਿਆ ਹਨਾ, ਕਿੰਨੇ ਵਿਚਾਰਿਆਂ ਦਾ ਮੈਂ ਦੇਖਿਆ ਵਾ ਟੀਵੀ ਇਹਦੇ ਉੱਤੇ ਵੀ ਕਈ ਵੀਰਾਂ ਦੇ ਸੈਲਰਾਂ ਦਾ ਉਹ ਸੈਲਰ ਹੀ ਉੱਡ ਗਿਆ ਹਨਾ, ਤੇ ਕਈਆਂ ਦੇ ਘਰ ਵੀ ਨੁਕਸਾਨ ਹੋਇਆ ਹਨਾ। ਤੇ ਚਲੋ ਬਾਕੀ ਵੀਰੇ ਕਣਕਾਂ ਡਿੱਗੀਆਂ ਨੇ, ਸਾਡੀ ਵੀ ਡਿੱਗੀ ਆ ਕਣਕ, ਕਾਫੀ ਡਿੱਗ ਪਈ ਹਨਾ। ਤੇ ਤੇ ਗੱਲ ਇਹੀ ਆ ਕਿ ਰੱਬ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿ ਜੋ ਪਤਾ ਨਹੀਂ ਜੋ ਰੱਬ ਨੂੰ ਮਨਜ਼ੂਰ ਆ, ਜੋ ਆਪਣੇ ਕਰਮਾਂ ਦੇ ਵਿੱਚ ਹੈਗਾ ਵਾ, ਉਹ ਚੀਜ਼ਾਂ ਆਪਣੇ ਨਾਲ ਹੋਣੀਆਂ ਹੀ ਹੋਣੀਆਂ ਹੁੰਦੀਆਂ ਹਨ। ਤੇ ਬਸ ਇਹੀ ਆ ਕਿ ਰੱਬ ਤੇ ਭਰੋਸਾ ਰੱਖੋ, ਵਾਹਿਗੁਰੂ ਜਪੋ ਤੇ ਪਾਠ ਕਰੋ ਵੀਰੇ, ਆਪੇ ਸਾਰਾ ਕੁਝ ਠੀਕ ਹੋ ਜਾਂਦਾ। ਰੱਬ ਦੇ ਨਾਮ ਨਾਲ ਹੀ ਆ ਠੀਕ ਹੋਣਾ, ਤੇ ਹੋਰ ਹੋਰ ਕੋਈ ਚੀਜ਼ ਨਹੀਂ ਹੈਗੀ ਇਸ ਤੋਂ ਉੱਪਰ ਹਨਾ ਕਿ ਜਿਹੜੀ ਆਪਾਂ ਨੂੰ ਹੋਵੇ। ਤੇ ਘਾਟੇ ਵਾਧੇ ਜ਼ਿੰਦਗੀ ਤਾਂ ਪੈਂਦੇ ਹੀ ਰਹਿੰਦੇ ਆ, ਇਹ ਤਾਂ ਕੰਮ ਆਉਣਾ ਹੀ ਰਹਿਣਾ ਵੀਰੇ, ਠੀਕ ਨੀ? ਆਪਾਂ ਸਹੀ ਆ, ਬਸ ਰੱਬ ਪਰਿਵਾਰ ਨੂੰ ਤੰਦਰੁਸਤ ਰੱਖੇ ਸਾਰਿਆਂ ਨੂੰ, ਆਪਣੇ ਸਾਰਿਆਂ ਦੇ ਪਰਿਵਾਰਾਂ ਨੂੰ ਤੰਦਰੁਸਤ ਰੱਖੇ। ਕਮਾਈਆਂ ਵਾਧੇ ਘਾਟੇ ਤਾਂ ਆਉਂਦੇ ਹੀ ਰਹਿੰਦੇ ਆ ਵੀਰੇ ਜ਼ਿੰਦਗੀ। ਤੇ ਗੱਲ ਕਰਦਾ ਸੀਗਾ ਜਿਵੇਂ ਮੀਂਹ ਪਿਆ, ਮੀਂਹ ਦੀ ਇਹ ਸੱਚੀ ਦੱਸਾਂ ਤਾਂ ਆਲੂ ਵਾਲਿਆਂ ਨੂੰ ਤਾਂ ਮਾੜੀ ਮਾੜੀ ਲੋੜ ਸੀ ਥੋੜੇ ਮੀਂਹ ਦੀ। ਕਈ ਏਰੀਏ 'ਚ ਜਿਹੜਾ ਬਾਹਲਾ ਜ਼ਿਆਦਾ, ਹੁਣ ਸਾਡੇ ਏਰੀਏ 'ਚ ਵੀ ਬਹੁਤ ਆ, ਜਿਵੇਂ ਮੋਹੀ ਵਾਲੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਆ, ਉੱਥੇ ਪਾਣੀ ਖੜਾ ਸੀ ਵੀ ਜਾਣੀ ਕਿ ਐਨ ਗਿੱਲੇ ਕਰਤੇ ਵੀ ਤਿੰਨ ਚਾਰ ਦਿਨ ਪਾਣੀ ਨਹੀਂ ਚੱਲ ਸਕਦਾ। ਆਹ ਖੇਤਾਂ ਦੇ ਵਿੱਚ ਇੱਥੇ ਥੋੜਾ ਘੱਟ ਸੀ ਮੀਂਹ ਹਨਾ, ਤੇ ਤਾਂ ਕਰਕੇ ਇਹ ਖੇਤਾਂ 'ਚ ਚੱਲ ਪਿਆ। ਪਰ ਉਹ ਇੰਨੇ ਕੁ ਮੀਂਹ ਦੇ ਨਾਲ ਇੰਨਾ ਆਸਰਾ ਹੋ ਗਿਆ ਕਿ ਇੱਕ ਤਾਂ ਹੁਣ ਮੱਕੀ ਨੂੰ ਪਾਣੀ ਨਹੀਂ ਲਾਉਣ ਦੀ ਲੋੜ ਬਿਲਕੁਲ ਵੀ, ਮੱਕੀ ਆਪਣੇ ਆਪ ਹਰੀ ਹੋਊਗੀ ਵਧੀਆ ਹਨਾ। ਤੇ ਜਿਹੜੀ ਮੱਕੀ ਬੀਜੀ ਹੋਈ ਸੀ ਉਹਨੂੰ ਪਾਣੀ ਨਹੀਂ ਲੱਗਣਾ ਹੈਗਾ। ਤੇ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਪੈ ਜਾਂਦਾ, ਪਾਣੀ ਨਹੀਂ ਲੱਗਣ ਦਾ। ਮੱਕੀ ਬਿਨਾਂ ਪਾਣੀ ਤੋਂ ਜਿਹੜੀ ਹਰੀ ਹੋਣੀ ਆ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ। ਤੇ ਬਾਕੀ ਬਸ ਕੰਮ ਚੱਲੀ ਜਾਂਦਾ, ਹੁਣ ਟਰਾਲੀਆਂ ਦੇ ਵਿੱਚ ਮਾਲ ਲੋਡ ਕਰਦੇ ਆ, ਆਪਾਂ ਚੱਲਦੇ ਆ ਫਾਰਮ ਤੇ, ਫਾਰਮ ਤੇ ਚੱਲ ਕੇ ਦੇਖਦੇ ਹਾਂ ਕਿ ਕਿੰਨੀ ਕੁ ਛਾਂਟੀ ਹੋ ਗਈ ਆਲੂਆਂ ਦੀ। ਲਓ ਜੀ, ਅੱਜ ਫਾਰਮ ਤੇ ਵੀ ਦੇਖ ਲਓ ਵੀ ਜੇ ਜਾਣੀ ਕਿ ਅੱਜ ਮੈਂ ਸਵੇਰੇ ਤੋਂ ਫਾਰਮ ਤੇ ਆਇਆ ਹੀ ਨਹੀਂ, ਸਵੇਰੇ ਸਾਝਰੇ ਆ ਕੇ ਟਾਈਮ ਨਾਲ ਹੀ ਮੁੜ ਗਿਆ ਸੀ ਕਿਉਂਕਿ ਵਿਆਹ ਤੇ ਸੀਗਾ। ਤੇ ਬਸ ਜਾਣੀ ਕਿ ਇਹਨਾਂ ਨੇ ਕੰਮ ਖਰਾਬ ਕਰਨਾ ਹੀ ਹੁੰਦਾ, ਕੋਈ ਸਫਾਈ ਨਹੀਂ ਕਰੀ ਹੋਈ ਵੀ ਅੱਜ ਪਤਾ ਸੀ ਵੀ ਮੈਂ ਹੈ ਨਹੀਂ ਗਾ ਉਰੇ, ਤੇ ਬਸ ਉਵੇਂ ਹੀ ਕੰਮ ਢਿੱਲਾ ਛੱਡ ਦਿੰਦੇ ਆ। ਆਹ ਵਾਲਾ ਰਾਸ਼ਨ ਆ ਵੀਰੇ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਚਾਰ ਸੌ ਸੱਤਰ ਤੋਂ ਲੈ ਕੇ ਪੰਜ ਸੌ ਤੱਕ ਵਿਕਦਾ ਵਾ।
ਇਹ ਡੱਫਲ ਆ ਪੁਖਰਾਜ ਦਾ, ਜਿਹੜਾ ਪਚਵੰਜਾ ਐਮ ਐਮ ਤੋਂ ਵੱਡਾ ਨਿਕਲਦਾ ਵਾ। ਇਹ ਸਾਰਾ ਉਹ ਆਲੂ ਆ ਇੱਧਰ। ਇਹ ਪੁਰਾਣੇ ਬਾਰਦਾਨੇ 'ਚ ਪਾ ਕੇ ਦਿੰਨੇ ਆ, ਜਿਹੜਾ ਆਪਣਾ ਯੂਜ਼ ਕੀਤਾ ਹੋਇਆ ਇੱਕ ਵਾਰ। ਇਹ ਸਾਰਾ ਉਹੀ ਬਾਰਦਾਨਾ ਜਿਹੜਾ ਆਪਾਂ ਇੱਕ ਵਾਰ ਯੂਜ਼ ਕਰਕੇ, ਇੱਕ ਜਾਂ ਵਾਰ ਜਾਂ ਦੋ ਵਾਰ ਜਾਂ ਤਿੰਨ ਵਾਰ ਵੀ, ਜਿੱਦਾਂ ਵੀ ਹੈਗਾ ਯੂਜ਼ ਕੀਤਾ ਹੋਇਆ ਵਾ। ਪਰ ਹਾਂ, ਇਹਦੇ ਵਿੱਚ ਹਰਾ ਬਿਲਕੁਲ ਕੱਢਿਆ ਹੁੰਦਾ ਵੀ ਕੋਈ ਹਰਾ ਆਲੂ ਨਹੀਂ ਹੈਗਾ। ਸਾਈਜ਼ ਤਾਂ ਬਾਹਲਾ ਵੱਡਾ ਵੱਡਾ ਬਣਿਆ ਹੋਇਆ ਸੀਗਾ ਇਹਦਾ। ਆਹ ਦੇਖ ਲਓ ਕਿੱਡੇ ਕਿੱਡੇ ਸਾਈਜ਼ ਦੇ ਦੀਨੇ। ਇਹ ਪਚਵੰਜਾ ਐਮ ਐਮ ਤੋਂ ਉੱਪਰਲਾ ਮਾਲ ਆ ਸਾਰਾ। ਤੇ ਆਹ ਪਚਵੰਜਾ, ਆਹ ਹੈਗਾ ਪੰਤਾਲੀ ਤੋਂ ਪਚਵੰਜਾ ਐਮ ਐਮ ਤੱਕ, ਜਿਹਨੂੰ ਏ ਥ੍ਰੀ ਕਹਿ ਦਿੰਦੇ ਆਪਾਂ, ਹਨਾ। ਇਹਦੇ ਵਿੱਚ ਵੀਰੇ ਹਰਾ ਵੀ ਵਿੱਚ ਹੀ ਪੈਂਦਾ, ਕਿਉਂਕਿ ਇਹ ਤਾਂ ਕੰਪਨੀ ਨੂੰ ਜਾਂਦਾ, ਕੰਪਨੀ ਹਰਾ ਨਹੀਂ ਕਢਾਉਂਦੀ ਕਿਸੇ ਮਾਲ ਦਾ ਵੀ, ਕਿਉਂ ਜਿਹੜੇ ਸੀਡ ਦੇ ਵਿੱਚ ਆ ਏ ਥ੍ਰੀ ਤੱਕ ਕਿਸੇ ਮਾਲ ਦਾ ਹਰਾ ਨਹੀਂ ਨਿਕਲਣਾ। ਇਕੱਲੇ ਸੀ ਦਾ ਹਰਾ ਕਢਾਉਂਦੇ ਹੁੰਦੇ ਆ, ਜਿਹੜਾ ਸੀ ਯਾਨੀ ਕਿ ਸੀ ਕਹਿ ਦਿੰਦੇ ਆ ਉਹਨੂੰ ਆਪਾਂ ਓਵਰ ਸਾਈਜ਼ ਨੂੰ, ਉਹਦੇ ਵਿੱਚੋਂ ਹਰਾ ਕਢਾਉਣਾ ਹੁੰਦਾ ਤੇ ਹੋਰ ਕਿਸੇ ਸਾਈਜ਼ ਦੇ ਵਿੱਚੋਂ ਹਰਾ ਨਹੀਂ ਕਢਾਉਂਦੀ। ਨਾ ਆਹ ਤਿੰਨ ਨੰਬਰ, ਇਹਨੂੰ ਤਿੰਨ ਨੰਬਰ ਕਹਿ ਦਿੰਦੇ ਆ, ਉਹ ਦੋ ਨੰਬਰ ਆ। ਤੇ ਇਹਦੇ ਵਿੱਚ ਹੀ ਆ ਹਰਾ ਹੁਰਾ ਸਾਰਾ ਕੁਛ ਹਰਾ ਵਿੱਚ ਹੀ ਆ, ਕਾਟ ਬਾਟ ਹੋਰ ਜੇ ਕੋਈ ਆਲੂ ਖਰਾਬ ਆ ਉਹ ਨਿਕਲ ਜਾਣਾ ਵਾ। ਤੇ ਅੱਜ ਨਾ ਇਹਨਾਂ ਨੇ ਮਸ਼ੀਨ ਦੀ ਸਫਾਈ ਕਰੀ ਆ, ਕੁਛ ਨਹੀਂ ਕਰਿਆ, ਹੱਥ ਵੀ ਨਹੀਂ ਹਿਲਾਇਆ ਪਤੰਦਰਾਂ ਨੇ। ਇਹੀ ਗੱਲੋਂ ਆ ਕੇ ਗੁੱਸਾ ਚੜ੍ਹ ਜਾਂਦਾ ਮੈਨੂੰ ਬਸ। ਹੁਣ ਕਲਾਸ ਲਾਈ ਆ ਤੇ ਹੁਣ ਸਵੇਰੇ ਸਹੀ ਹੋਣਾ। ਹੁਣ ਪਤਾ ਵੀ ਕੱਲ੍ਹ ਨੂੰ ਕਿਤੇ ਨਹੀਂ ਜਾਣਾ। ਟਰਾਲਾ ਲੋਡ ਹੁੰਦਾ, ਇਹ 'ਚ ਅੱਠ ਸੌ ਬੋਰੀ ਪੈਣੀ ਆ ਪੁਖਰਾਜ ਦੀ, ਉਹ ਪਰ ਪੈਣਾ ਉਹ 'ਚ ਛੋਟਾ ਸਾਈਜ਼ ਆ, ਆਹ ਸਾਈਜ਼ ਪੈਣਾ। ਆਹ ਆਲੂ ਆਪਾਂ ਪਹਿਲਾਂ ਇੱਕ ਵਾਰ ਨਾ ਸੇਬੇ ਆਹ ਬੋਰੀ 'ਚ ਪਾ ਲਈਦਾ, ਕਿਉਂਕਿ ਇਹ ਦੁਬਾਰਾ ਰੀਗ੍ਰੇਡ ਕਰਨਾ ਹੁੰਦਾ ਵਾ, ਕਿਉਂਕਿ ਇਹਦੇ ਵਿੱਚ ਕੋਈ ਮਿੱਟੀ ਮੁੱਟੀ ਆ ਜਾਂਦੀ ਆ ਜਾਂ ਹੋਰ ਆ ਨਾ। ਤੇ ਜਦੋਂ ਇਹ ਇਕੱਠੀਆਂ ਬੋਰੀਆਂ ਹੋ ਜਾਂਦੀਆਂ ਉਦੋਂ ਇਹਨੂੰ ਗ੍ਰੇਡ ਕਰ ਲਈਦਾ ਦੁਬਾਰਾ। ਤੇ ਆਹ ਇਹਦਾ ਗ੍ਰੇਡ ਕਰਕੇ ਬੋਰੀ ਭਰੀ ਹੋਈ ਆ, ਤੇ ਆਹ ਨਹੀਂ ਕੀਤਾ, ਸਵੇਰੇ ਕਰ ਦੇਣਗੇ ਗ੍ਰੇਡ। ਤੇ ਕਿਉਂਕਿ ਇਹਦੇ ਵਿੱਚ ਮਿੱਟੀ ਮੁੱਟੀ ਆ ਜਾਂਦੀ ਹੈ, ਤਾਂ ਕਰਕੇ ਇਹਨੂੰ ਦੁਬਾਰਾ ਗ੍ਰੇਡ ਕਰੀਦਾ। ਇਹ ਇੱਕ ਨੰਬਰ ਆ ਤੇ ਆਹ ਦੋ ਨੰਬਰ ਆ ਮਾ, ਤੇ ਆਹ ਇਹਦੀ ਗੋੜੀ ਨਿਕਲਦੀ ਆ ਪੁਖਰਾਜ ਦੀ।
ਇਹਨੂੰ ਤਾਂ ਬਾਅਦ ਚ ਹੀ ਸਾਰੇ ਨੂੰ ਇਕੱਠੀ ਗ੍ਰੇਡ ਕਰਾਂਗੇ। ਆਹ ਗੋਲੀ ਇਹਦੀ, ਇਹ ਤਾਂ ਹਜੇ ਇੰਨੀਆਂ ਕੁ ਬੋਰੀਆਂ ਹੋਈਆਂ, ਦੇਖ ਲਓ, ਆਹ ਹੋਈਆਂ ਦਸ ਪੰਦਰਾਂ ਬੋਰੀਆਂ, ਦਸ ਹੋਣੀਆਂ ਨੇ। ਮਾਲ ਚਲੇ ਗਿਆ ਦੋ ਹਜ਼ਾਰ ਗੱਟੂ ਦੇ ਨੇੜੇ ਚਲੇ ਗਿਆ। ਜਿਹੜਾ ਉਹ ਯਾਰ ਕਹਿੰਦਾ ਮੈਂ ਕੈਸ਼ ਦੇਣਾ।